ਸੰਗਤ ਪਿਆਰੀ,
ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਨੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਨੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਨੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਹੇਮਕੁੰਟ ਸਾਹਿਬ ਤਪ ਕਰ ਜਨਮ ਸਵਾਰਿਆ, ਹੇਮਕੁੰਟ ਸਾਹਿਬ ਤਪ ਕਰ ਜਨਮ ਸਵਾਰਿਆ।
ਹੇਮਕੁੰਟ ਸਾਹਿਬ ਤਪ ਕਰ ਜਨਮ ਸਵਾਰਿਆ, ਹੇਮਕੁੰਟ ਸਾਹਿਬ ਤਪ ਕਰ ਜਨਮ ਸਵਾਰਿਆ।
ਪਟਨੇ ਦੀ ਧਰਤੀ ਤੇ ਲਿਆ ਅਵਤਾਰਿਆ, ਪਟਨੇ ਦੀ ਧਰਤੀ ਤੇ ਲਿਆ ਅਵਤਾਰਿਆ।
ਪਟਨੇ ਦੀ ਧਰਤੀ ਤੇ ਲਿਆ ਅਵਤਾਰਿਆ, ਪਟਨੇ ਦੀ ਧਰਤੀ ਤੇ ਲਿਆ ਅਵਤਾਰਿਆ।
ਦੁਖੀ ਹਿੰਦੂਆਂ ਦੇ ਹਿਰਦੇ ਠਾਰੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਅਨੰਦਪੁਰ ਸਾਹਿਬ ਚ ਸਜਾਇਆ ਪੰਥ ਖਾਲਸਾ, ਅਨੰਦਪੁਰ ਸਾਹਿਬ ਚ ਸਜਾਇਆ ਪੰਥ ਖਾਲਸਾ।
ਅਨੰਦਪੁਰ ਸਾਹਿਬ ਚ ਸਜਾਇਆ ਪੰਥ ਖਾਲਸਾ, ਅਨੰਦਪੁਰ ਸਾਹਿਬ ਚ ਸਜਾਇਆ ਪੰਥ ਖਾਲਸਾ।
ਸਵਾ ਸਵਾ ਲੱਖ ਨਾਲ ਲੜਾਇਆ ਇੱਕ ਖਾਲਸਾ, ਸਵਾ ਸਵਾ ਲੱਖ ਨਾਲ ਲੜਾਇਆ ਇੱਕ ਖਾਲਸਾ।
ਸਵਾ ਸਵਾ ਲੱਖ ਨਾਲ ਲੜਾਇਆ ਇੱਕ ਖਾਲਸਾ, ਸਵਾ ਸਵਾ ਲੱਖ ਨਾਲ ਲੜਾਇਆ ਇੱਕ ਖਾਲਸਾ।
ਵੱਡੇ ਲਾਲ ਚਮਕੌਰ ਚਗਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਮਾਛੀਵਾੜੇ ਜੰਗਲ 'ਚ ਮੰਗਲ ਲਗਾ ਗਿਆ, ਮਾਛੀਵਾੜੇ ਜੰਗਲ 'ਚ ਮੰਗਲ ਲਗਾ ਗਿਆ।
ਮਾਛੀਵਾੜੇ ਜੰਗਲ 'ਚ ਮੰਗਲ ਲਵਾ ਗਿਆ, ਮਾਛੀਵਾੜੇ ਜੰਗਲ 'ਚ ਮੰਗਲ ਲਵਾ ਗਿਆ।
ਮਿੱਤਰ ਪਿਆਰਾ ਜਿਸ ਧਰਤੀ ਤੇ ਆ ਗਿਆ, ਮਿੱਤਰ ਪਿਆਰਾ ਜਿਸ ਧਰਤੀ ਤੇ ਆ ਗਿਆ।
ਮਿੱਤਰ ਪਿਆਰਾ ਜਿਸ ਧਰਤੀ ਤੇ ਆ ਗਿਆ, ਮਿੱਤਰ ਪਿਆਰਾ ਜਿਸ ਧਰਤੀ ਤੇ ਆ ਗਿਆ।
ਆਪੇ ਗੁਰੂ ਤੇ ਆਪੇ ਚੇਲਾ ਅਖਵਾ ਗਏ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਕੇ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਅੰਤ ਹਜੂਰ ਸਾਹਿਬ ਆਣ ਡੇਰਾ ਲਾ ਲਿਆ, ਅੰਤ ਹਜੂਰ ਸਾਹਿਬ ਆਣ ਡੇਰਾ ਲਾ ਲਿਆ।
ਅੰਤ ਹਜੂਰ ਸਾਹਿਬ ਆਣ ਡੇਰਾ ਲਾ ਲਿਆ, ਅੰਤ ਹਜੂਰ ਸਾਹਿਬ ਆਣ ਡੇਰਾ ਲਾ ਲਿਆ।
ਸੱਚਖੰਡ ਜਿਸ ਦਾ ਸੀ ਨਾਮ ਰਖਵਾ ਗਿਆ, ਸੱਚਖੰਡ ਜਿਸ ਦਾ ਸੀ ਨਾਮ ਰਖਵਾ ਗਿਆ।
ਸੱਚਖੰਡ ਜਿਸ ਦਾ ਈ ਨਾਮ ਰਖਵਾ ਗਿਆ, ਸੱਚਖੰਡ ਜਿਸ ਦਾ ਸੀ ਨਾਮ ਰਖਵਾ ਗਿਆ।
ਗੁਰੂ ਇਸੇ ਥਾਂ ਵਿਛੋੜੇ ਪਾਏ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਈ ਏ ਸੰਗਤ ਪਿਆਰੀ, ਧਰਤੀ ਨੂੰ ਭਾਗ ਲੱਗ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।